ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਤੇ ਇੱਕ ਭਰਾ ਦਾ ਕਾਰਡ ਰਿਸੀਵ ਹੋਇਆ, ਬਾਇਓਮੈਟ੍ਰਿਕ ਤੋਂ 42 ਦਿਨਾਂ ਬਾਅਦ ਕਾਰਡ ਰਿਸੀਵ ਹੋ ਗਿਆ ਵੀਰ ਨੂੰ, ਉਹਦੇ ਬਾਰੇ ਗੱਲ ਕਰਾਂਗੇ। ਤੇ ਬਹੁਤ ਹੀ ਜ਼ਿਆਦਾ ਹੁਣ ਜਿਹੜੇ TVDE driver ਆ ਜਾਂ Uber Glovo ਵਾਲੇ, ਉਹਨਾਂ ਲਈ ਬੁਰੀ ਖਬਰ ਆ, ਕਿਉਂਕਿ ਹੁਣ ਜਿੱਦਾਂ ਆਪਣੇ TRC card ਪਹਿਲਾਂ ਐਕਸਪਾਇਰੀ ਹੋ ਜਾਂਦੇ ਸੀਗੇ, ਉਹਨਾਂ ਨੂੰ ਆਪਣੇ ਆਪ ਪੋਸਟਪੋਨ ਕਰ ਦਿੱਤਾ ਜਾਂਦਾ ਸੀ, ਸਰਕਾਰ ਵੱਲੋਂ ਵੈਲਿਡ ਮੰਨੇ ਜਾਂਦੇ ਸੀਗੇ, ਜੋ ਕਿ 15 October ਲਾਸਟ ਦਿਨ ਸੀ, ਜਿਨ੍ਹਾਂ ਦੇ ਹਜੇ ਤੱਕ ਰੀਨਿਊ ਨਹੀਂ ਹੋਏ। ਤੇ ਹੁਣ ਇਹ ਅੱਗੇ ਇਹਨਾਂ ਨੇ ਡੇਟ ਵਧਾਈ ਨਹੀਂ। ਜਿਹੜਾ ਇਹ ਕਾਨੂੰਨ ਸੀ, ਇਹਨੂੰ ਖਾਰਜ ਕਰਤਾ, ਬੰਦ ਕਰਤਾ। ਅੱਗੇ ਤੋਂ ਹੁਣ ਇਦਾਂ ਨਹੀਂ ਆਪਣੇ ਆਪ ਡਾਕੂਮੈਂਟ ਵੈਲਿਡ ਹੋਇਆ ਕਰਨਗੇ। ਸੋ ਇਹ ਬੁਰੀ ਖਬਰ ਉਹਨਾਂ ਲਈ, ਉਹਨਾਂ ਦੀਆਂ ਬਹੁਤ ਲੋਕਾਂ ਦੀਆਂ ਜੌਬ ਖਤਰੇ ਦੇ ਵਿੱਚ ਹੈ। ਤੇ ਦੂਜਾ ਜਿਹੜਾ ਵਿਦੇਸ਼ੀ ਕਾਨੂੰਨ ਆ, ਤੇ ਉਹ ਤੇ ਵੀ ਹੁਣ ਫੈਸਲਾ ਕੱਲ੍ਹ ਨੂੰ ਆ ਜਾਣਾ ਕਿਸੇ ਵੀ ਹਾਲਤ ਦੇ ਵਿੱਚ। ਹੁਣ ਦੇਖਣਾ ਇਹ ਹੋਏਗਾ ਕੀ ਹੁੰਦਾ, ਕੀ ਨਹੀਂ ਹੋਏਗਾ। ਤੇ ਆਪਾਂ ਇਹਨਾਂ ਦੇ ਬਾਰੇ ਅੱਜ ਗੱਲ ਕਰਦੇ ਆ, ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਪਲੀਜ਼ ਪਲੀਜ਼ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜਿਹੜਾ ਇਹ ਮੇਰਾ ਭਰਾ ਹੈ, ਇਹ ਇੱਥੇ ਵਰਕ ਵੀਜ਼ੇ ਤੇ ਆਇਆ ਸੀਗਾ। ਇਹ ਮੇਰਾ ਵੀਰ 23 ਜੁਲਾਈ 2025 ਨੂੰ ਇੱਥੇ ਪਹੁੰਚਿਆ ਸੀਗਾ ਤੇ 2 ਸਤੰਬਰ ਨੂੰ ਇਸ ਮੇਰੇ ਵੀਰ ਦੇ ਬਾਇਓਮੈਟ੍ਰਿਕ ਹੋਏ ਸੀਗੇ। ਆਈਮਾ ਦੇ ਵਿੱਚ ਜਿਹੜੀਆਂ ਕਿ ਸ਼ੈਫਾਂ ਹੁੰਦੀਆਂ, ਤੁਹਾਨੂੰ ਪਤਾ ਕਿ ਇਹਨਾਂ ਦੇ ਸਪੈਸ਼ਲ ਸੈਂਟਰਾਂ ਦੇ ਵਿੱਚ ਬਾਇਓਮੈਟ੍ਰਿਕ ਨਹੀਂ ਹੁੰਦੇ। ਸੋ 14 ਤਰੀਕ ਨੂੰ, 14 ਅਕਤੂਬਰ ਨੂੰ ਵੀਰ ਨੂੰ ਕਾਰਡ ਰਿਸੀਵ ਹੋ ਗਿਆ। 40 42 ਦਿਨਾਂ ਬਾਅਦ ਕਾਰਡ ਰਿਸੀਵ ਹੋ ਗਿਆ। ਪਰ ਦੇਖਣ ਵਾਲੀ ਗੱਲ ਇਹ ਵੀ ਆ ਕਿ ਜਿੱਦਾਂ ਹੁਣ ਜਿਹੜੇ ਸਪੈਸ਼ਲ ਸੈਂਟਰਾਂ ਦੇ ਵਿੱਚ ਜਿਨ੍ਹਾਂ ਦੇ ਫਿੰਗਰ ਹੋਏ ਆ, ਉਹਨਾਂ ਲਈ ਬਹੁਤ ਹੀ ਜ਼ਿਆਦਾ ਪ੍ਰੋਬਲਮ, ਲੋਕਾਂ ਨੂੰ ਇੱਕ ਇੱਕ ਸਾਲ ਤੋਂ ਬਾਅਦ ਕਾਰਡ ਰਿਸੀਵ ਹੋ ਰਹੇ ਆ। ਪਰ ਇਸ ਮੇਰੇ ਵੀਰ ਨੂੰ ਕਾਰਡ ਰਿਸੀਵ ਹੋ ਗਿਆ, ਨਾ ਤੇ ਇਹਦਾ ਕੋਈ ਫਾਲਤਾ ਸੀਗਾ, ਨਾ ਕੋਈ ਇਹਨੂੰ ਈਮੇਲ ਵਗੈਰਾ ਇਦਾਂ ਦਾ ਕੋਈ ਸਿਸਟਮ ਸੀਗਾ। ਤੁਹਾਨੂੰ ਪਤਾ ਕਿ ਜਿਹੜੇ ਵਰਕ ਵੀਜ਼ੇ ਤੇ ਆਉਂਦੇ, ਉਹਨਾਂ ਦਾ ਸਿਸਟਮ ਹੀ ਅਲੱਗ ਹੁੰਦਾ। ਉਹ ਲੋਕਾਂ ਨੂੰ ਤਾਂ 7-7 ਦਿਨਾਂ ਬਾਅਦ, 10-10 ਦਿਨਾਂ ਬਾਅਦ ਕਾਰਡ ਰਿਸੀਵ ਹੁੰਦੇ ਆ, ਵੀਰ ਨੂੰ ਤਾਂ ਫਿਰ ਬਹੁਤ ਜ਼ਿਆਦਾ ਟਾਈਮ ਲੱਗ ਗਿਆ। ਪਰ ਜਿਹੜੇ ਸਪੈਸ਼ਲ ਸੈਂਟਰ ਜਿਨ੍ਹਾਂ ਦੇ ਫਿੰਗਰ ਹੋਏ ਆ, ਉਹਨਾਂ ਨੂੰ ਇਹ ਲੱਗ ਰਿਹਾ ਕਿ ਇਹ 42 ਦਿਨਾਂ ਬਾਅਦ ਇਸ ਵੀਰ ਦਾ ਬਹੁਤ ਜਲਦੀ ਕਾਰਡ ਆ ਗਿਆ। ਸੋ ਅਲੱਗ-ਅਲੱਗ ਕੇਸ ਤੇ ਅਲੱਗ-ਅਲੱਗ ਸਿਚੁਏਸ਼ਨ ਜਿੱਦਾਂ ਹੁੰਦੀ ਆ, ਉਹਦੇ ਹਿਸਾਬ ਨਾਲ ਕੰਮ ਕਰ ਰਹੀ ਆ ਪੁਰਤਗਾਲ ਦੀ ਸਰਕਾਰ। I hope, ਮੈਂ ਅਰਦਾਸ ਉਹਨਾਂ ਲਈ ਵੀ ਕਰਦਾ ਜਿਨ੍ਹਾਂ ਵੀਰਾਂ ਦੇ ਅਜੇ ਤੱਕ ਕਾਰਡ ਨਹੀਂ ਰਿਸੀਵ ਹੋਏ, ਉਹਨਾਂ ਦੇ ਵੀ ਬਹੁਤ ਜਲਦ ਕਾਰਡ ਆਣਗੇ। ਤੇ ਤੁਸੀਂ ਵੀ ਰੱਬ ਅੱਗੇ ਅਰਦਾਸ ਕਰਿਓ, ਰੱਬ ਤੇ ਭਰੋਸਾ ਰੱਖਿਓ, ਚੜ੍ਹਦੀ ਕਲਾ 'ਚ ਰਹੋ, ਕਿਉਂਕਿ ਬਹੁਤ ਲੋਕਾਂ ਦੇ ਇਦਾਂ ਦੇ ਮੈਸੇਜ ਆ ਰਹੇ ਆ, ਵਿਚਾਰੇ ਇਮੋਸ਼ਨਲ ਹੋ ਰਹੇ ਆ, ਡਿਪਰੈਸ਼ਨ ਦੇ ਵਿੱਚ ਆ, ਟੈਨਸ਼ਨ ਦੇ ਵਿੱਚ ਆ, ਭਾਜੀ ਆਇਆ ਨਹੀਂ, ਇਦਾਂ ਇਦਾਂ ਹੋ ਗਿਆ। ਸੋ ਟੈਨਸ਼ਨ ਨਾ ਲਓ ਮੇਰਾ ਵੀਰ, ਸਾਰਿਆਂ ਦਾ ਕਾਰਡ ਆਏਗਾ, ਹੌਲੀ ਹੌਲੀ ਸਭ ਦਾ ਆਏਗਾ, ਟੈਨਸ਼ਨ ਨਾ ਲਓ। ਮੈਂ ਤਾਂ ਹੀ ਹਰ ਹਰ ਰੋਜ਼ ਕੋਈ ਨਾ ਕੋਈ ਕਿਸੇ ਨਾ ਕਿਸੇ ਕਾਰਡ ਦੀ ਅਪਡੇਟ ਜ਼ਰੂਰ ਦਿੰਦਾ ਹੁੰਦਾ ਕਿ ਤੁਸੀਂ ਟੈਨਸ਼ਨ ਨਾ ਲਓ ਜਾਂ ਡਿਪਰੈਸ਼ਨ 'ਚ ਨਾ ਜਾਓ ਕਿ ਕਾਰਡ ਆਣਾ ਹੀ ਬੰਦ ਹੋ ਗਏ ਜਾਂ ਆਣੇ ਨਹੀਂ। ਜਿੱਦਾਂ ਤੁਹਾਨੂੰ ਪਤਾ ਹੀ ਹੈ, ਪੁਰਤਗਾਲ ਦੇ ਵਿੱਚ ਅਫਵਾਹਾਂ ਬਹੁਤ ਹੀ ਜਲਦੀ ਫੈਲਦੀਆਂ। ਸੋ ਆ ਰਿਹਾ ਕਾਰਡ ਡੇਲੀ ਕਿਸੇ ਨਾ ਕਿਸੇ ਦੇ। ਇਹ ਤਾਂ ਉਹ ਆ ਜਿਹੜੇ ਮੇਰੀ ਵੀਡੀਓ ਦੇਖਦੇ ਜਾਂ ਮੈਨੂੰ ਕਮੈਂਟ ਕਰ ਦਿੰਦੇ ਆ ਜਾਂ ਮੇਰੇ ਨੋਨ ਦੇ ਵਿੱਚ ਆ, ਯਾਰ ਦੋਸਤ ਆ, ਯਾਰ ਇੱਕ ਦੂਜੇ ਨੂੰ ਜਾਣ ਕੇ ਅੱਗੇ ਤੋਂ ਅੱਗੇ ਮੈਨੂੰ ਪਤਾ ਲੱਗ ਜਾਂਦਾ। ਤੇ ਉਹ ਲੋਕ ਦੇਖੋ ਜਿਨ੍ਹਾਂ ਦੇ ਕਾਰਡ ਆ ਰਹੇ ਆ, ਜਿਹੜੇ ਮੈਨੂੰ ਜਾਣਦੇ ਵੀ ਨਹੀਂ, ਜਿਹੜੇ ਹੋਰ ਪਾਸੇ ਆਪਣੇ ਸੋਸ਼ਲ ਮੀਡੀਆ ਤੇ ਵੀਡੀਓਜ਼ ਅਪਲੋਡ ਕਰਦੇ, ਕਿੰਨੇ ਲੋਕਾਂ ਦੇ ਕਾਰਡ ਆ ਰਹੇ ਆ। ਇਹ ਨਾ ਕਦੇ ਵੀ ਸੋਚਿਆ ਕਰੋ ਵੀ ਕਾਰਡ ਹੁਣ ਆਣੇ ਨਹੀਂ ਜਾਂ ਆਏ ਨਹੀਂ ਰਹੇ।
ਹੌਸਲਾ ਨਾ ਛੱਡਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ, ਜ਼ਰੂਰ ਆਣਗੇ, ਟੈਨਸ਼ਨ ਨਾ ਲਓ। ਤੇ ਦੂਜੀ ਗੱਲ ਇਹ ਆਪਾਂ ਕਰਦੇ ਆ ਕਿ ਜਿਹੜਾ ਹੁਣ ਇਹ 15 October ਤੱਕ ਜਿਨ੍ਹਾਂ ਦੀ ਲਾਸਟ ਡੇਟ ਸੀਗੀ ਰੀਨਿਊ ਹੋਣ ਵਾਲੇ ਕਾਰਡ, ਪਰ ਹਜੇ ਤੱਕ ਉਹਨਾਂ ਨੇ ਆਪਣੇ ਆਪ ਨੂੰ ਲੌਗਇਨ ਨਹੀਂ ਕੀਤਾ ਜਾਂ ਉਹਨਾਂ ਨੇ ਆਪਣੇ ਪੇਮੈਂਟਾਂ ਨਹੀਂ ਕੀਤੀਆਂ ਜਾਂ ਹਜੇ ਤੱਕ ਉਹਨਾਂ ਦੀ ਅਪਾਇੰਟਮੈਂਟ ਆਈ ਨਹੀਂ ਜਾਂ ਈਮੇਲ ਨਹੀਂ ਆਈ, ਉਹਨਾਂ ਦੇ ਅੱਜ ਤੱਕ ਵੈਲਿਡ ਸੀਗੇ, ਪਰ ਅੱਜ ਤੋਂ ਉਹ ਵੈਲਿਡ ਨਹੀਂ ਮੰਨੇ ਜਾਣਗੇ ਉਹਨਾਂ ਦੇ TRC card, ਕਿਉਂਕਿ ਇਹ ਜਿਹੜਾ ਲਾਅ ਸੀਗਾ ਇਹ ਇਹਨਾਂ ਨੇ ਖਾਰਜ ਕਰਤਾ, ਇਹਨੂੰ ਬੰਦ ਕਰਤਾ। ਹੁਣ ਉਹ ਵੀਰਾਂ ਲਈ ਬਹੁਤ ਹੀ ਜ਼ਿਆਦਾ ਪ੍ਰੋਬਲਮ ਆਏਗੀ ਜਿਹੜੇ TVD ਕਰਦੇ ਆ, ਐਕਸਪਾਇਰੀ ਹੋਏ ਸੀ ਉਹਨਾਂ ਦੇ ਕਾਰਡ, ਹਜੇ ਤੱਕ ਉਹਨਾਂ ਨੂੰ ਅਪਾਇੰਟਮੈਂਟਾਂ ਨਹੀਂ ਮਿਲੀਆਂ ਜਾਂ ਫਿਰ ਉਹਨਾਂ ਦੀ Uber ਆਈਡੀਆਂ ਸੀਗੀਆਂ, ਵਿਚਾਰੇ ਕੰਮ ਕਰ ਰਹੇ ਸੀ ਇਸ ਟਾਈਮ ਦੇ ਉੱਪਰ, ਪਰ ਹੁਣ ਉਹ ਵਿਹਲੇ ਹੋ ਜਾਣਗੇ, ਉਹਨਾਂ ਲਈ ਬਹੁਤ ਹੀ ਵੱਡੀ ਪ੍ਰੋਬਲਮ ਦਾ ਸਾਹਮਣਾ ਕਰਨਾ ਪਏਗਾ। ਤੁਹਾਨੂੰ ਪਤਾ ਹੀ ਹੈ Portugal ਦੇ ਵਿੱਚ ਕਿੱਦਾਂ ਗੁਜ਼ਾਰਾ ਹੁੰਦਾ, ਅਗਰ ਇਹ ਵੀਰਾਂ ਨੂੰ ਵਿਹਲੇ ਬੈਠਣਾ ਪੈ ਗਿਆ ਤਾਂ ਕੀ ਹੋਏਗਾ ਕੀ ਨਹੀਂ ਹੋਏਗਾ। ਸੋ ਤੁਹਾਨੂੰ ਜਲਦੀ ਜਲਦੀ ਇਸ ਤੇ ਆਪਣੀ ਅਪਾਇੰਟਮੈਂਟ ਉਠਾਉਣੀ ਚਾਹੀਦੀ ਆ, ਲਾਇਰ ਕਰਨਾ ਚਾਹੀਦਾ ਜਾਂ ਕੁਝ ਵੀ ਕਰਨਾ ਚਾਹੀਦਾ, ਆਈਮਾ ਦੇ ਵਿੱਚ ਜਾਣਾ ਚਾਹੀਦਾ ਜਾਂ ਫਿਰ ਜਿਹੜੀਆਂ ਇਹਨਾਂ ਦੀਆਂ ਈਮੇਲਸ ਉਹਨਾਂ ਤੇ ਈਮੇਲਸ ਕਰਨੀ ਚਾਹੀਦੀ ਆ। ਸੋ ਜਾ ਕੇ ਜੋ ਕਿ ਤੁਸੀਂ ਆਪਣਾ ਰੀਨਿਊ ਕਰਵਾ ਸਕਦੇ ਆ ਜਾਂ ਆਪਣੀ ਜਾ ਕੇ ਉੱਥੇ ਲੌਗਇਨ ਕਰ ਸਕਦੇ ਆ, ਡਾਕੂਮੈਂਟ ਅਪਲੋਡ ਕਰ ਸਕਦੇ ਆ। ਸੋ ਤੁਹਾਡੀ ਜੌਬ ਨਾ ਖੁਸੇ, ਤੁਸੀਂ ਵਿਹਲੇ ਨਾ ਬੈਠੋ, ਕਿਉਂਕਿ ਬਹੁਤ ਤਕਲੀਫ ਹੁੰਦੀ ਹੈ ਜਦੋਂ ਆਪਣਾ ਕੋਈ ਭਰਾ ਬਿਨਾਂ ਕੰਮ ਤੋਂ ਹੁੰਦਾ ਹੈ। ਤੁਹਾਨੂੰ ਪਤਾ ਹੀ ਇੱਥੇ ਗੁਜ਼ਾਰਾ ਕਰਨਾ ਕਿੰਨਾ ਔਖਾ ਆ। ਸੋ ਮੈਂ ਨਹੀਂ ਚਾਹੁੰਦਾ ਕਿ ਮੇਰਾ ਵੀਰ ਕੋਈ ਵੀ ਏਦਾਂ ਕੰਮ ਤੋਂ ਵਿਹਲਾ ਬੈਠੇ, ਸਾਰੇ ਚੜ੍ਹਦੀ ਕਲਾ 'ਚ ਰਹਿਣ, ਕੰਮ ਕਰਨ ਆਏ ਇੱਥੇ ਕੰਮ ਕਰਦੇ ਰਹਿਣ। ਪਰ ਸਰਕਾਰਾਂ ਦੀ ਥੋੜ੍ਹੀ ਜਿਹੀ ਨਾਕਾਮੀਆਂ ਦੀ ਵਜ੍ਹਾ ਤੋਂ ਅਗਰ ਆਪਾਂ ਨੂੰ ਬੈਠਣਾ ਪੈ ਜਾਵੇ ਜ਼ਿਆਦਾ ਤਕਲੀਫ ਹੁੰਦੀ ਆ। ਅਗਰ ਠੀਕ ਆਪਾਂ ਨੂੰ ਕੰਮ ਨਹੀਂ ਮਿਲਿਆ ਜਾਂ ਆਪਾਂ ਤੋਂ ਕੰਮ ਨਹੀਂ ਹੁੰਦਾ, ਆਪਾਂ ਕੰਮ ਨਹੀਂ ਕਰਨਾ ਚਾਹੁੰਦੇ, ਉਹ ਗੱਲ ਸਾਈਡ ਦੀ ਹੁੰਦੀ ਆ। ਪਰ ਜਿਹੜਾ ਬੰਦਾ ਕੰਮ ਕਰਦਾ ਹੁੰਦਾ ਉਹਦੇ ਕੰਮ ਦੇ ਉੱਪਰ ਲੱਤ ਵੱਜ ਜਾਵੇ, ਰੋਟੀ ਦੇ ਉੱਪਰ ਲੱਤ ਵੱਜ ਜਾਵੇ, ਫਿਰ ਬਹੁਤ ਹੀ ਜ਼ਿਆਦਾ ਪ੍ਰੋਬਲਮ ਆਉਂਦੀ ਆ, ਕਿਉਂਕਿ ਉਹਨਾਂ ਦਾ ਕੋਈ ਕਸੂਰ ਹੀ ਨਹੀਂ। ਹੁਣ ਉਹ ਜਾਣ ਤੇ ਜਾਣ ਕਿੱਥੇ, ਨਾ ਉਹਨਾਂ ਨੂੰ ਕੋਈ ਈਮੇਲ ਆਈ ਆ, ਨਾ ਕੋਈ ਅਪੁਆਇੰਟਮੈਂਟ ਆ ਰਹੀ ਆ, ਨਾ ਡਾਇਰੈਕਟ ਜਾ ਸਕਦੇ ਆ। ਸੋ ਇਹਦੇ ਵਿੱਚ ਇਹਨਾਂ ਵੀਰਾਂ ਦੀ ਤਾਂ ਕੋਈ ਗਲਤੀ ਨਹੀਂ, ਪਰ ਹੁਣ ਕੀ ਕਰ ਸਕਦੇ ਆ, ਸਿਸਟਮ ਦੇ ਨਾਲ ਚੱਲਣਾ ਪੈਣਾ। ਜਿਹੜੀ ਕੰਟਰੀ 'ਚ ਆਇਆ ਇਹਨਾਂ ਦੇ ਧੱਕੇ ਸਹਿਣੇ ਪੈਂਦੇ ਆਪਾਂ ਨੂੰ, ਤੇ ਉਹੀ ਆਪਣੇ ਨਾਲ ਹੋ ਰਿਹਾ। I hope ਇਹਦਾ ਬਹੁਤ ਜਲਦ ਕੋਈ ਨਾ ਕੋਈ ਇਹਦਾ ਸੋਲਿਊਸ਼ਨ ਬਹੁਤ ਜਲਦੀ ਆਏਗਾ ਤੇ ਤੁਸੀਂ ਵੀ ਟਰਾਈ ਕਰਦੇ ਰਹੋ। ਤੇ ਦੂਜੀ ਗੱਲ ਹੈ ਜਿਹੜੇ ਆਪਣੇ ਵਿਦੇਸ਼ੀ ਕਾਨੂੰਨ ਆ, ਇਹਨਾਂ ਦੇ ਉੱਤੇ ਵੀ ਕੱਲ੍ਹ ਨੂੰ ਫੈਸਲਾ ਹੋਣਾ। ਹੁਣ ਦੇਖਣਾ ਇਹ ਆ ਕੀ ਹੋ ਰਿਹਾ ਕੀ ਨਹੀਂ ਹੋਇਆ, ਸਾਰਿਆਂ ਦੀ ਅੱਖ ਇਹਨਾਂ ਦੇ ਉੱਪਰ ਟਿਕੀ ਹੋਈ ਆ। ਤੁਸੀਂ ਦੇਖ ਸਕਦੇ ਆ ਇਹਨਾਂ ਨੇ ਸਾਫ਼-ਸਾਫ਼ ਕਿਹਾ ਹੋਇਆ ਕਿ ਕੱਲ੍ਹ ਨੂੰ ਕਿਸੇ ਵੀ ਹਾਲਤ ਦੇ ਵਿੱਚ ਮੈਂ ਫੈਸਲਾ ਦਊਂਗਾ। ਬਾਕੀ ਜੋ ਵੀ Portugal ਦੇ ਵਿੱਚ ਇਸ ਟਾਈਮ ਦੇ ਵਿੱਚ ਹੋ ਰਿਹਾ, ਕੁਝ ਵੀ ਠੀਕ ਨਹੀਂ ਹੋ ਰਿਹਾ। ਸਿਰਫ ਔਰ ਸਿਰਫ ਇੱਕੇ ਚੀਜ਼ ਸਹੀ ਹੋਈ ਹੈ, ਜਿਹੜੀ ਮਿਊਨਸੀਪਲ ਦੀਆਂ ਇਲੈਕਸ਼ਨ ਹੋ ਕੇ ਹਟੀ ਹੈ ਨਾ, ਜਿਹੜਾ ਕਿ ਸ਼ੇਗਾ ਨੂੰ ਮੂੰਹ ਦੀ ਖਾਣੀ ਪਈ ਹੈ, ਇਹ ਸਭ ਤੋਂ ਵਧੀਆ ਚੀਜ਼ ਹੋਈ ਹੈ। ਸਾਰਾ ਇਮੀਗ੍ਰੈਂਟਸ ਇਸ ਚੀਜ਼ ਤੋਂ ਖੁਸ਼ ਹੋਇਆ ਹੋਇਆ, ਇਹ ਚੀਜ਼ ਸਾਰਿਆਂ ਲਈ ਵਧੀਆ, ਕਿਉਂਕਿ ਅਗਰ ਇਹਨੂੰ ਵੋਟ ਮਿਲ ਜਾਂਦੀ ਨਾ ਤਾਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਬੜਾਵਾ ਮਿਲਣਾ ਸੀਗਾ ਔਰ ਰੇਸਿਸਟ ਇੰਨਾ ਕੁ ਜ਼ਿਆਦਾ ਵੱਧ ਜਾਣਾ ਸੀ ਨਾ। ਤੇ ਜਿਹੜੇ ਹਲੇ ਰਾਜਨੀਤੀ ਦੇ ਵਿੱਚ ਹੈਗੇ, ਜਿਹੜੇ ਇਸ ਚੀਜ਼ ਨੂੰ ਪ੍ਰਮੋਟ ਨਹੀਂ ਕਰਦੇ ਜਾਂ ਇਸ ਚੀਜ਼ ਦਾ ਸਹਾਰਾ ਨਹੀਂ ਲੈਂਦੇ ਇਮੀਗ੍ਰਾਂਟ ਨੂੰ ਹੇਟ ਭਰੀ ਰਾਜਨੀਤੀ ਕਰਨ ਦਾ, ਤਾਂ ਇਸ ਚੀਜ਼ ਤੋਂ ਬਾਅਦ ਉਹਨਾਂ ਨੇ ਵੀ ਇਸ ਚੀਜ਼ ਦਾ ਹੌਲੀ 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 ਸਹਾਰਾ ਲੈਣਾ ਸਟਾਰਟ ਕਰ ਦੇਣਾ ਸੀ। ਪਰ ਹੁਣ ਸਾਰਿਆਂ ਨੂੰ ਪਤਾ ਲੱਗ ਗਿਆ, ਸਰਕਾਰ ਨੂੰ ਵੀ ਇਹ ਕੰਨ ਹੋ ਗਏ ਕਿ ਇਹ ਚੀਜ਼ ਕੀ ਅਸਰ ਕਰ ਸਕਦੀ ਆ। ਤੇ ਬਾਕੀ ਇਹ ਚੀਜ਼ ਬਹੁਤ ਵਧੀਆ ਹੋਈ, ਰੱਬ ਨੇ ਸਾਰਿਆਂ ਦੀ ਸੁਣੀ ਆ। ਬਾਕੀ ਹੋਰ ਵੀ ਹੁਣ ਜਿਹੜੀਆਂ ਨਿਊਜ਼ ਆ ਰਹੀਆਂ ਨਾ ਇਮੀਗ੍ਰਾਂਟ ਦੇ ਖਿਲਾਫ, ਇਹ ਵੀ ਜਲਦੀ ਜਲਦੀ ਠੀਕ ਹੋ ਜਾਣੇ, ਸਾਰਾ ਕੁਝ ਠੀਕ ਹੋ ਜਾਣਾ। ਟੈਨਸ਼ਨ ਨਾ ਲਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਇਹ ਉੱਪਰ ਥੱਲੇ ਅਪ ਡਾਊਨ ਆਉਂਦੇ ਰਹਿੰਦੇ ਆ, ਥੋੜਾ ਟਾਈਮ ਹੁੰਦਾ, ਮੁੜ ਕੇ ਸਾਰਾ ਕੁਝ ਠੀਕ ਹੋ ਜਾਂਦਾ। ਬਾਕੀ ਜੋ ਵੀ ਤੁਹਾਡੇ ਆਲੇ ਦੁਆਲੇ, ਤੁਹਾਡੇ ਆਸ-ਪਾਸ ਹੁੰਦਾ ਹੋਇਆ, ਤੁਸੀਂ ਵੀ ਜਰੂਰ ਜਰੂਰ ਕਮੈਂਟ ਕਰਿਆ ਕਰੋ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਤਾਂ ਕਿ ਹੋਰ ਹੋਰ ਭਰਾਵਾਂ ਦੇ ਉਹਨਾਂ ਦੇ ਸਵਾਲਾਂ ਦੇ ਉਹਨਾਂ ਨੂੰ ਜਵਾਬ ਮਿਲ ਸਕਣ ਔਰ ਉਹ ਟੈਨਸ਼ਨ ਨਾ ਲੈਣ, ਡਿਪਰੈਸ਼ਨ 'ਚ ਨਾ ਜਾਣ, ਥੋੜਾ ਬਹੁਤ ਉਹਨਾਂ ਨੂੰ ਹੌਸਲਾ ਹੋਵੇ ਵੀ ਕਿ ਹਾਂ, ਆਹ ਕੁਝ ਹੋ ਰਿਹਾ। ਸੋ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਬਾਕੀ ਇਸ ਦੇ ਬਾਰੇ ਤੁਹਾਡੀ ਕੋਈ ਵੀ ਰਾਏ ਹੋਈ, ਉਹ ਵੀ ਆਪਣੀ ਜਰੂਰ ਦੱਸਿਓ। ਔਰ ਅਗਰ ਵੀਡੀਓ ਥੋੜੀ ਜਿਹੀ ਵੀ ਹੈਲਪਫੁਲ ਰਹੀ ਹੋਵੇ ਤੁਹਾਡੇ ਲਈ ਤਾਂ ਵੀਡੀਓ ਨੂੰ ਲਾਈਕ ਕਰਨਾ ਬਣਦਾ। ਪਲੀਜ਼ ਲਾਈਕ ਕਰਨ ਤੋਂ ਬਾਅਦ ਇੱਕ ਬਟਨ ਆਏਗਾ ਹਾਈਪ ਦਾ, ਉਹ ਤੇ ਵੀ ਜਰੂਰ ਟੱਚ ਕਰ ਦਿਓ ਤੇ ਪੁਆਇੰਟ ਜਰੂਰ ਦਿਆ ਕਰੋ ਤੇ ਸ਼ੇਅਰ ਵੀ ਕਰ ਦਿਓ ਵੀਡੀਓ ਨਾਲ ਨਾਲ। ਔਰ ਚੈਨਲ ਤੁਸੀਂ ਸਬਸਕ੍ਰਾਈਬ ਜਰੂਰ ਕਰਨਾ, ਉਹ ਨਾ ਭੁੱਲਿਓ। ਪਲੀਜ਼ ਪਲੀਜ਼ ਚੈਨਲ ਸਬਸਕ੍ਰਾਈਬ ਜਰੂਰ ਕਰ ਲਿਓ। Thank you.